ਹੋਜੋ ਸਾਬ ਦਾ ਸੱਸਗੀ ਬਣ ਕੇ ਆਈਆਂ ਔਰਤਾਂ ਦੇ ਔਰਤ ਨੂੰ ਹੀ ਲੁੱਟਿਆ ਪਹਿਲਾ ਕਾਰ ਦੇ ਵਿੱਚ ਦਿੱਤੀ ਲਿਫਟ ਅਤੇ ਫਿਰ ਹੱਥ ਦੇ ਵਿੱਚੋਂ ਉਤਾਰ ਲਿਆ ਸੋਨੇ ਦਾ ਕੜਾ ਜੀ ਹਾਂ ਇਹ ਹਰਾਨ ਜਨਕ ਮਾਮਲਾ ਮਾਚੀਵਾੜਾ ਤੋਂ ਸਾਹਮਣੇ ਆਇਆ ਹੈ ਜਿੱਥੇ ਲੁਟੇਰਿਆਂ ਨੇ ਲੁੱਟ ਖੋਹ ਦੇ ਨਵੇਂ ਤਰੀਕੇ ਬਣਾ ਲਏ ਨੇ ਸੋ ਤੁਹਾਨੂੰ ਦੱਸ ਦੇਈਏ ਕਿ ਮਾਚੀਵਾੜਾ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਸੱਸਗੀ ਬਣ ਕੇ ਆਈਆਂ ਲੁਟੇਰਾਂ ਨੇ ਔਰਤਾਂ ਨੇ ਇੱਕ ਔਰਤ ਨੂੰ ਹੀ ਲੁੱਟ ਲਿਆ ਜੜਕਾਰੀ ਦੇ ਅਨੁਸਾਰ ਮਾਛੀਵਾਲਾ ਸ਼ਹਿਰ ਦੇ ਨਿਵਾਸੀ ਸਰਵਣ ਕਾਂਤਾ ਦਾ ਇਹ ਮਾਮਲਾ ਹੈ ਜੋ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਬੱਸ ਸਟੈਂਡ ਦੇ ਉੱਤੇ ਸਤਸੰਗ ਦੇ ਲਈ ਜਾਣ ਦੇ ਲਈ ਖੜਾ ਸੀ ਅਤੇ ਇੰਤਜ਼ਾਰ ਕਰ ਰਿਹਾ ਸੀ ਬੱਸ ਦਾ ਇੱਕ ਸਵਿਫਟ ਕਾਰ ਉਹਨਾਂ ਦੇ ਕੋਲ ਆ ਕੇ ਰੁਕਦੀ ਆ ਤੇ ਸਵਿਫਟ ਕਾਰ ਦੇ ਵਿੱਚ ਇੱਕ ਵਿਅਕਤੀ ਕਾਰ ਚਲਾਉਂਦਾ ਹੈ ਤੇ ਪਿੱਛੇ ਦੋ ਔਰਤਾਂ ਬੈਠੀਆਂ ਸੀ ਉਹਨਾਂ ਨੇ ਕਿਹਾ ਕਿ ਅਸੀਂ ਵੀ ਸਤਸੰਗ ਹੀ ਜਾ ਰਹੀਆਂ ਤੇ ਤੁਹਾਨੂੰ ਲਿਫਟ ਦੇ ਦਿੰਦੇ ਹਾਂ ਸਰਵਣ ਕਾਂਤਾ ਤੇ ਉਸਦੇ ਨਾਲ ਖੜੀ ਇੱਕ ਹੋਰ ਔਰਤ ਦੋਵੇਂ ਜਣੇ ਹੀ ਗੱਡੀ ਦੇ ਵਿੱਚ ਬੈਠ ਗਏ ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਆਖਿਰ ਉਹਨਾਂ ਦੇ ਨਾਲ ਕੀ ਹੋਣ ਜਾ ਰਿਹਾ ਆ ਆਖਿਰ ਕੀ ਇਹ ਪੂਰਾ ਮਾਮਲਾ ਕਿਵੇਂ ਕਿਤੀ ਗਈ ਹੈ ਲੁੱਟਖੋ ਤੁਹਾਨੂੰ ਦਿਖਾਨਿਆ ਮਦਰ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਸਰਵਣ ਕਾਂਤਾ ਕਿੱਥੇ ਦੇ ਰਹਿਣਾ ਨੇ ਅਸੀਂ ਮਛੀਸਾਣਾ ਸਾਹਿਬ ਕ੍ਰਿਸ਼ਨਾਪ uri ਮੱਲਾ ਮੱਛੀ ਸਰ ਸਾਹਬ ਰਹਿ ਰਹੇ ਨੇ ਅੱਛਾ ਅੱਜ ਕੀ ਕੱਟਣਾ ਵਾਪਰੀ ਆ ਤੁਹਾਡੇ ਨਾਲ ਮੇਰੇ ਨਾਲ ਇਹ ਕ ਕੱਟਣਾ ਵਾਪਰੀ ਆ ਮੈਨੂੰ ਅੱਖਾਂ ਤੋਂ ਦਿਖਾਈ ਘਟ ਦਿੰਦਾ ਤੇ ਇੱਕ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ ਦਿਖਦਾਗਾ ਅਸੀਂ ਗਏ ਸੀ ਗੁਰੂਆਂ ਦੇ ਅੱਛਾ ਜੀ ਉੱਥੇ ਨਾ ਸਾਡੇ ਵੀ ਅਸੀਂ ਅੱਗੇ ਤਾਂ ਸਾਧਨ ਚ ਜਾਂਦੇ ਆ ਅੱਜ ਅਸੀਂ ਬਾਸਤ ਚ ਚਲੇ ਗਏ ਉੱਥੇ ਇਹ ਬੱਸ ਲਈ ਖੜੇ ਸੀਗੇ ਸਾਨੂੰ ਉਸ ਔਰਤ ਜਾਣਾ ਕਿੱਥੇ ਸੀ ਤੁਸੀਂ ਅਸੀਂ ਖਮਾਣੋ ਜਾਣਾ ਸੀਗਾ ਸੱਤ ਲੋਕ ਆਸ਼ਰਮ ਚ ਹਾਂਜੀ ਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ ਬਾਜ ਮਾਰੀਆ ਉਹਨਾਂ ਨੇ ਹੰਟੀ ਆਜੋ ਆਵਾਜ਼ ਮਾਰ ਕੇ ਸਾਨੂੰ ਬਿਠਾਇਆ ਉਹਨਾਂ ਨੇ ਨਾਲ ਬਿਠਾ ਕੇ ਉੱਥੋਂ ਥੋੜੀ ਜੀ ਅੱਗੇ ਚਲੇ ਗਏ ਫਿਰ ਇਸ ਨੂੰ ਬਹੁ ਨੂੰ ਤਾਤਾ ਨੀਚੇ ਫਿਰ ਮੈਨੂੰ ਤੱਕੇ ਜੇ ਦੇਣ ਲੱਗ ਗਈ ਕਹਿੰਦੀ ਇੱਧਰ ਨੂੰ ਹੋਵੋ ਇੱਧਰ ਨੂੰ ਹੋਵੋ ਠੀਕ ਕੋ ਕੋ ਕੇ ਬੈਠੋ ਜਦ ਬਿਜੀ ਤੁਸੀਂ ਇਧਰ ਨੂੰ ਠੀਕ ਹੋਵੋ ਮੈਂ ਮੈਂ ਕਿਹਾ ਵੀ ਤੁਸੀਂ ਉੱਤਰ ਕੇ ਸੈਟ ਹੋਇਆ ਜਾਊਗਾ ਇਹ ਤਾਂ ਹੈ ਇੰਨੇ ਨੂੰ ਨੇ ਮੇਰੀ ਮੈਨੂੰ ਨਹੀਂ ਪਤਾ ਲੱਗਿਆ ਕਿਸ ਵੇਲੇ ਉਹਨਾਂ ਨੇ ਚੂੜੀ ਕੱਟ ਲਈ ਤੇ ਮੁੜ ਕੇ ਮੈਨੂੰ ਗੰਦੀ ਮੈਨੂੰ ਧੱਕੇ ਦੇਣ ਲੱਗੇ ਕਹਿੰਦੇ ਉਤਰੋ ਉਤਰੋ نیچے ਫਿਰ ਗੱਡੀ ਭਜਾ ਲਈ ਉਹਨਾਂ ਨੇ ਜਦੋਂ ਅਸੀਂ نیچے ਉਤਰ ਗਏ ਤਾਂ ਗੰਦੀ ਤੇ ਉਹਦੇ ਵਿੱਚ ਆ ਜਿਓ ਤੁਸੀਂ ਬਸੇ ਆ ਕਿੰਨੇ ਬੰਦੇ ਸੀ ਗੱਡੀ 'ਚ ਗੱਡੀ 'ਚ ਦੋ ਔਰਤਾਂ ਸੀ ਇੱਕ ਜੈਂਸ ਸੀਗਾ ਕੀ ਮੰਗ ਕਰਦੇ ਤੁਸੀਂ ਥਾਣੇ ਗਏ ਰਿਪੋਰਟ ਲਖਾਈ ਹਾਂਜੀ ਉਹ ਰਿਪੋਰਟ ਲਖਾਈ ਵੀ ਆ ਸਾਡੀ ਚਰਨਜੀਤ ਤੋਪੀਆ ਜੀ ਮੇਰਾ ਬਰਾਦਰ ਆ ਉਹਨਾਂ ਨੇ ਵੀ ਆਪਣਾ ਫੋਨ-ਫੋਨ ਕੀਤੇ ਆ ਥਾਣੇ ਵੀ ਜਾ ਕੇ ਆਈਆਂ ਉਹਨਾਂ ਨੂੰ ਮਿਲ ਕੇ ਆਏ ਆ ਤੇ ਇਹ ਉਹ ਜਿਹੜੇ ਹੈਗੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਉਹਦੇ ਵਿੱਚ ਇੱਕ ਤਾਂ ਬੱਸ ਸਟੈਂਡ ਦੇ ਵਿੱਚ ਚੌਂਕੀ ਦਾ ਪ੍ਰੋਗਰਾਮ ਚੌਂਕੀ ਦਾ ਇੰਤਜ਼ਾਮ ਹੋਣਾ ਚਾਹੀਦਾ ਕੈਮਰਿਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਦੁਨੀਆ ਨੂੰ ਸਤਰਕ ਹੋਣਾ ਚਾਹੀਦਾ ਜਿਸ ਦਿਨ ਵੀ ਉਹ ਮਿਲ ਜਾਣ ਉਹਨਾਂ ਨੂੰ ਫੜਨਾ ਚਾਹੀਦਾ ਫੜ ਕੇ ਕੁੱਟਨੇ ਚਾਹੀਦੇ ਆਪੋ ਤੁਹਾਡਾ ਨਾਂ ਕੀ ਹੈ ਜੀ ਮੇਰਾ ਨਾਮ ਗਿੱਤੂ ਸਿੰਘ ਦਾ ਕਿੱਥੇ ਦੇ ਰਹਿਣ ਵਾਲਿਓ ਮੈਂ ਮਾਚੀਵੜੇ ਰਹਿਣ ਵਾਲਿਓ ਹਾਂਜੀ ਕਿਹੜਾ ਮੱਲੇ ਕ੍ਰਿਸ਼ਨਾਪ uri ਮੱਲੇ ਤੋਂ ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਸਰ ਅਸੀਂ ਜਾ ਰਹੇ ਸੀ ਕਿ ਮੱਥਾ ਟੇਕਣ ਸਤ ਸੰਗ ਕਰ ਠੀਕ ਹੈ ਕਮਾ ਲਓ ਹਾਂਜੀ ਬਾਬਾ ਰਾਮਪਾਲ ਜੀ ਦੇ ਸਤਸੰਗ ਕਰ ਹਾਂਜੀ ਤੇ ਅਸੀਂ ਬੱਸ ਐਂ ਮੇਰੇ ਫਾਦਰ ਨੂੰ ਸੰ ਛੜ ਕੇ ਗਏ ਦੋਨੋਂ ਯਾਰ ਨੂੰ ਮੇਰੀ ਮਦਰ ਨੂੰ ਤੇ ਮੈਨੂੰ ਹਾਂਜੀ ਤੇ ਉੱਥੇ ਆ ਕੇ ਅਸੀਂ ਵੇਟ ਕਰ ਰਹੇ ਸੀ ਬੱਸ ਦੀ ਸਾਨੂੰ ਸਾਨੂੰ ਬੰਦੇ ਮਿਲੇ ਬੱਸ ਦੇ ਪਿੱਛੇ ਪ੍ਰਾਈਵੇਟ ਬੱਸ ਸੀਗੀ ਉਹਦੇ ਵਿੱਚ ਗੱਡੀ ਥੋੜੀ ਸਿਫਟ ਵਾਈਟ ਕਲਰ ਦੀ ਉਹ ਸਾਨੂੰ ਕਹਿੰਦੇ ਕਿ ਤੁਸੀਂ ਆ ਜਾਓ ਅਸੀਂ ਸਤਸੰਗਰ ਦੀ ਜਾ ਰਿਹਾ ਸੀ ਵੀ ਕਿ ਅਸੀਂ ਇੱਕ ਹੋਰ ਰੋੜੇ ਸਤਸੰਗ ਦੇ ਬੰਦੇ ਨੂੰ ਲੈਣਾ ਹੈ ਹਾਂਜੀ ਤੇ ਅਸੀਂ ਬੈਠ ਗਏ ਤੇ ਸਾਨੂੰ ਕਹਿੰਦੇ ਕਿ ਮੈਂ ਕਿਵੇਂ ਅੱਗੇ ਵੜ ਜਾਂਦੀਆਂ ਕਹਿੰਦੇ ਨਹੀਂ ਤੁਸੀਂ ਪਿੱਛੇ ਵੜ ਜਾਓ ਕਿ ਅੱਗੇ ਕਿਸੇ ਹੋਰ ਦੇ ਸਤ ਸਿੰਘ ਦੇ ਬੰਦੇ ਨੇ ਬੈਠਣਾ ਹੈ ਤੇ ਅਸੀਂ ਬੈਠ ਕੇ ਪਿੱਛੇ ਚਾਰ ਬੰਦੇ ਸੀ ਟੋਟਲ ਅਸੀਂ ਪਿੱਛੇ ਦੋ ਜਨਾਨੀਆਂ ਸੀਗੀਆਂ ਮੋਟੀਆਂ ਨੀਅਰ ਅਬਾਊਟ 50 ਇਅਰਜ਼ ਜੀ ਦੋਨੋਂ ਜਨਾਨੀਆਂ ਤੇ ਮੁੰਡਾ ਸੀ 30 32 ਇਅਰਜ਼ ਦਾ ਹਾਂਜੀ ਸ਼ਿਫਟ ਕਾਰ ਸੀਗੀ ਤੇ ਸਾਨੂੰ ਅੱਗੇ ਜਾ ਕੇ ਨਾ ਉਹਨਾਂ ਨੇ ਡਿਸਟ੍ਰਿਕਟ ਜਿਹੜਾ ਕੋਰਟ ਹੈ ਕੰਪਲੈਕਸ ਜਿਹੜਾ ਹਾਂਜੀ ਉਹਦੇ ਅੱਗੇ ਸਾਨੂੰ ਅੱਗੇ ਉਹਨਾਂ ਨੂੰ ਟਾਲਤਾ अच्छा और उन्होंने की किता उन्होंने पहले मेनू उतारया मेनू कहंदा तू कहनी ਤੁਸੀਂ ਉਤਰੋ ਮੈਨੂੰ ਤਾੜ ਤਾ ਫਿਰ ਕਹਿੰਦੀ ਅੱਗੇ ਵਧਜੋ ਫਿਰ ਫਿਰ ਉਹਨੇ ਮੈਨੂੰ ਤਾਰੀ ਤਾ ਪੂਰਾ ਤੇ ਫਿਰ ਕਹਿੰਦੀ ਕੀ ਨਾ ਮੰਮੀ ਨੇ ਕਹਿੰਦੀ ਕੀ ਨਾ ਤੁਸੀਂ ਇਧਰ ਰਵੋ ਇਧਰ ਰਵੋ ਤੇ ਮੰਮੀ ਨੂੰ ਬਿਠਾ ਲਿਆ ਉਹਨੇ ਫਿਰ ਅਗੇ ਫਿਰ ਉਹਨੇ ਕੀ ਕਿਤਾ ਖੜੀ ਹੋ ਗਈ ਨਾ ਮੰਮੀ ਦੀ ਚੂੜੀ ਕੱਟ ਲਈ ਉਹਨੇ ਸੋਨੇ ਦੀ अच्छा जी ਸਾਨੂੰ ਨਹੀਂ ਪਤਾ ਲੱਗਿਆ ਸਾਨੂੰ ਪਤਾ ਨਹੀਂ ਚੱਲਿਆ اچھا ਜੀ ਤੇ ਜਦ ਮੈਂ ਉਤਰੀ ਜਦ ਮੈਂ ਮੰਮੀ niche ਉਤਰੀ ਤੇ ਮੰਮੀ ਨੂੰ ਕਹਿੰਦੀ ਕੀ ਤੁਸੀਂ ਬਸਾ ਆਜੋ ਹਾਂਜੀ ਤੇ ਫਿਰ ਇਹ ਗੱਡੀਦੰ ਤੋਂ ਸਾਡੇ ਦਾ ਸਵੇਰ ਦੀ ਗੱਲ ਏ ਫਿਰ ਇਹ ਗੱਡੀ theft ਚ ਲੱਗੀ ਲੱਗੀਓ ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ ਆਪਣਾ ਇੱਕ ਵਾਰ 골ਡ ਵਾਲਾ ਸਾਰਾ ਚੈੱਕ ਕਰ ਲੋ ਤਾਂ ਮੰਮੀ ਦੀ ਮੈਂ ਚੇਨ ਵੀ ਰੱਖੀ ਤੇ 골ਡ ਇਰਿੰਗਸ ਇਰਿੰਗਸ ਵੀ ਰੱਖੀਏ ਸਭ ਕੁ ਸਿਗਾ ਪਰ 골ਡੀ ਇੱਕ ਨਹੀਂ ਸੀਗਾ ਕੜੀ ਚੂੜੀ ਨਹੀਂ ਸੀਗੀ ਤੇ ਉੱਥੇ ਫਿਰ ਦੇਖਿਆ ਫਿਰ ਅਸੀਂ ਨੀਅਰ ਅਸੀਂ ਸਵਾਨ ਨੰਬਰ ਤੇ ਕਾਲ ਕੀਤੀ ਤੇ ਪੁਲਿਸ ਵੀ ਆਈ ਐਸਐਚਓ ਵੀ ਆਏ ਇੱਥੇ ਤੇ ਉਹਨਾਂ ਨੇ ਕੰਪਲੇਂਟ ਰਿਸਟਰਡ ਕੀਤੀ ਤੇ ਫਿਰ ਉਹ ਕਹਿੰਦੇ ਆਪਣੇ ਮਾਚੀ ਵੱਡੇ ਥਾਣੇ ਜਾ ਕੇ ਆਓ ਉੱਥੇ ਵੀ ਕੰਪਲੇਂਟ ਰਿਸਟਰਡ ਕਰਾਓ ਉੱਥੇ ਵੀ ਕੰਪਲੇਂਟ ਰਿਜਿਸਟਰ ਹੋ ਗਈ ਫਿਰ ਉਹਨੇ ਉਹਨਾਂ ਨੇ ਕਿਹਾ ਸਾਡੇ ਏਰੀਆ ਦਿਖਾਓ ਇੱਥੇ ਟੋੜੇ ਦਾ ਵਾਰਦਾਤ ਹੋਈ ਹੈ ਤੇ ਅਸੀਂ ਉਹ ਵੀ ਦਿਖਾ ਕੇ ਲੈ ਕੇ ਆਏ ਉਹਨਾਂ ਨੂੰ ਫਿਰ ਅਸੀਂ ਕਿਸੇ ਗਿਲ ਹਾਊਸ ਹੈ ਕੋਈ ਅਸੀਂ ਉਹਨਾਂ ਦੇ ਕੈਮਰਾ ਚ ਦੀ ਗੱਡੀ ਦੀ ਫੋਟੋ ਕਢਵਾਈ ਮੱਛੀ ਵੜਈ ਹੈ ਨਾ ਇਹ ਹਾਂਜੀ ਹਾਂਜੀ ਗਿਲ ਹਾਊਸ ਹੈ ਉਹਨਾਂ ਦੇ ਅਸੀਂ ਘਰ ਤੋਂ ਫੋਟੋ ਕੀਤੀ ਗੱਡੀ ਦੀ ਤੇ ਉਸੇ ਗੱਡੀ ਦੇ ਫੋਟੋ ਨਾਲ ਚੱਲ ਗਈ ਪਰ ਉਹ ਗੱਡੀ ਦਾ ਨੰਬਰ ਠੇਕ ਦੱਸਿਆ ਜਾ ਰਿਹਾ ਉਸੇ ਨੇ ਇਹ ਘਟਨਾ ਕਿੰਨੇ ਕਵਜੇ ਦੀ ਹੈ ਜੀ ਇਹ ਘਟਨਾ ਹੈ ਜੀ ਸਾਢੇ 10 ਵਜੇ ਦੀ ਅੱਛਾ ਜੀ ਤੁਸੀਂ ਅੱਗੇ ਵੀ ਜਾਣਦੇ ਹਾਂ ਹਾਂਜੀ ਪਹਿਲਾਂ ਵੀ ਕਦੇ ਜਾਣਦੇ ਹੋ ਪਹਿਲੇ ਵੀ ਨਹੀਂ ਪਹਿਲੇ ਸੀ ਹਾਂਜੀ ਫਸਟ ਟਾਈਮ ਪਹਿਲੇ ਅਸੀਂ ਜਾ ਰਹੇ ਸੀ ਫਸਟ ਟਾਈਮ ਹੀ ਜਾ ਰਹੇ ਸੀ ਐਸੀ ਵੈਸੇ ਆਪਣੀ ਗੱਡੀ ਚਾਹਦੇ ਅੱਛਾ ਜੀ ਫਿਰ ਫਸਟ ਟਾਈਮ ਤੁਸੀਂ ਜਿਹੜਾ ਜਾ ਰਹੇ ਸੀਗੇ ਉਹ ਪਹਿਲਾਂ ਆਪਣੇ ਸਾਧਨ ਤੇ ਜਾਂਦੇ ਹਾਂ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ ਅਸੀਂ ਇਹ ਕਿ ਸਾਨੂੰ ਸਖਤ ਸਖਤ ਕਾਨੂੰਨ ਦੀ ਜਿਹੜੀ ਵੀ ਹੈ ਸਖਤ ਸਖਤ ਕਾਰਵਾਈ ਹੋਏ ਜਿਹੜਾ ਵੀ ਇਹ ਚੋਰੀ ਲੁੱਟਾਂ ਜਿਹੜੀ ਲੁੱਟੇ ਘੋਰੀਆਂ ਸਭ ਕੁਝ ਇਹ ਬੰਦ ਕੀਤੀ ਚਾਹਤ ਪਰ ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਗੇ ਆਮ ਲੋਕਾਂ ਨੂੰ ਵੀ ਤੁਸੀਂ ਜਿਸ ਤਰ੍ਹਾਂ ਤੁਹਾਡੇ ਨਾਲ ਕਰਨਾ ਬੱਪੀ ਕਿਸੇ ਹੋਰ ਨੁਕੀਦ ਵਰਗੀ ਕਿ ਹੋਰ ਕਿਸੇ ਨਾ ਬੱਕਰੀ ਹਾਂਜੀ ਕਿਸੇ ਹੋਰ ਨਾ ਬੱਕਰੀ ਸੁੱਤਾ ਰੱਖੋ ਹੋ ਜਾਣਾ ਕਿ ਲੋਕ ਕੀ ਬੀ ਕੇਅਰਫੁਲ ਰਹਿਣ ਅੱਗੇ ਤੋਂ ਕਿ 골ਡ ਕੋਈ ਨਾ ਪਾਇਆ ਅੱਜ ਤੋਂ ਬਾਅਦ